ਲਓ ਜੀ, ਹੁਣ ਰਾਵੀ ਦਰਿਆ ਮਾਰਨ ਲੱਗਿਆ ਉਛਾਲ, ਪਿੰਡ ਕੱਕੜ ਮੰਝ ਲੋਧੀ ਗੁੱਜਰ ਦੇ ਵਿੱਚ ਖਰਾਬ ਹੋ ਸਕਦੇ ਨੇ ਹਾਲਾਤ, ਕਿਸਾਨਾਂ ਦੀਆਂ ਫਸਲਾਂ ਹੋਈਆਂ ਤਬਾਹ। ਤੇ ਹੁਣ ਮਾਧੋਪੁਰ ਵਰਕਰ ਤੋਂ ਫਲੱਡ ਗੇਟ ਟੁੱਟਣ ਦੇ ਨਾਲ ਰਾਵੀ ਦੇ ਵਿੱਚ ਪਾਣੀ ਦਾ ਉਛਾਲ ਆ ਗਿਆ, ਜਿਸ ਦੇ ਚੱਲਦਿਆਂ amritsar ਸੈਕਟਰ ਅਧੀਨ ਆਉਂਦੇ ਪਿੰਡ ਦੇ ਵਿੱਚ ਵਿਕਰਾਲ ਰੂਪ ਧਾਰਨ ਕਰ ਲਿਆ। ਪਿੰਡ ਕੱਕੜ ਵਿਖੇ ਸਾਬਕਾ ਸਰਪੰਚ ਮੇਜਰ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹਨਾਂ ਦੇ ਅ, ਪਿੰਡਾਂ ਦੇ ਵਿੱਚ ਕਈ ਕਈ ਫੁੱਟ ਪਾਣੀ ਪਹੁੰਚ ਗਿਆ, ਕਿਸਾਨਾਂ ਦੀ ਫਸਲ ਖਰਾਬ ਹੋ ਚੁੱਕੀ ਹੈ ਤੇ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਦਾਖਲ ਹੋਣਾ ਸ਼ੁਰੂ ਹੋ ਗਿਆ, ਜਿਸ ਕਰਕੇ ਲੋਕ ਚਿੰਤਾ ਦੇ ਵਿੱਚ ਨੇ।
ਕੀ ਹਾਲਾਤ ਨੇ ਇੱਥੇ ਪਾਣੀ ਦੇ?
ਵੇਖ ਵੇਖ ਲਓ ਡਰੇਨ ਦਾ ਹਾਲ ਵੇਖ ਲਓ, ਆਂਦੇ ਬੂਟੀ ਦੀ ਸਫਾਈ ਕਰਨੀ। ਇੱਧਰ ਵੇਖੋ, ਇੱਧਰ ਇੱਧਰ ਵੇਖ ਲਓ, ਸਾਰਾ ਕੋਈ ਵੇਖ ਲਓ, ਆਹ ਵੇਖੋ, ਨਾ ਕੋਈ ਆਇਆ ਨਾ ਕੋਈ ਗਿਆ ਵਾ। ਇੱਧਰ ਤੁਸੀਂ ਅਸੀਂ ਸਾਰੀ ਰਾਤ ਬੰਨ੍ਹਦੇ ਰਹੇ ਤਿੰਨ ਵਜੇ ਤੱਕ, ਨਾ ਕੋਈ ਆਉਂਦੇ ਆ ਦਲਾਸਾ ਦੇ ਕੇ ਮੁੜ ਜਾਂਦੇ ਆ, ਨਾ ਕੋਈ ਬੰਨ, ਨਾ ਕੋਈ ਆਉਂਦਾ, ਨਾ ਕੋਈ ਕਰਦਾ ਵੇਖ, ਨਾ ਨਾ ਕੋਈ ਵੀ ਨਹੀਂ ਆਇਆ।
ਕੋਈ ਪ੍ਰਸ਼ਾਸਨ ਵੱਲੋਂ ਕੋਈ ਨਹੀਂ ਆਇਆ ਹੁਣ ਸਰਕਾਰ ਵੱਲੋਂ?
ਝੋਨੇ ਡੁੱਬ ਗਏ ਆ, ਹੁਣ ਪਿੰਡ ਵੀ ਰੁੜਨ ਦਾ।
ਕਿੰਨਾ ਕੁ ਨੁਕਸਾਨ ਹੋ ਗਿਆ?
ਹਾਂਜੀ,
ਕਿੰਨਾ ਕੁ ਨੁਕਸਾਨ ਹੋ ਗਿਆ ਮਗਰ ਜਿਹੜਾ ਝੋਨਾ ਹੈ?
ਤਿੰਨ ਕੁ ਹਜ਼ਾਰ ਕਿੱਲਾ ਹੋਣਾ ਵਾ, ਉਹ ਸਾਰਾ ਹੀ ਰੁੜ ਰੜ ਗਿਆ।
ਅੱਛਾ, ਕੋਈ ਪਸ਼ੂਆਂ ਲਈ ਬਚਿਆ ਚਾਰਾ ਕਿ ਨਹੀਂ ਕੋਈ?
ਨਾ ਕੋਈ ਨਾ ਕੋਈ ਪੱਠਾ, ਨਾ ਕੋਈ ਦੂਜਾ ਕੀ ਇਹਦਾ, ਨਾ ਝੋਨਾ, ਕੁਝ ਵੀ ਨਹੀਂ ਬਚਿਆ।
ਕੀ ਕਹਿਣਾ ਚਾਹੁੰਦੇ ਜੀ?
ਅਸੀਂ ਇਹੋ ਆਨੇ ਆ ਵੀ ਸਾਡੀ ਸਾਰ ਲਈ ਜਾਵੇ, ਆਣ ਕੇ ਵੇਖਣ। ਆਹ ਵੇਖੋ ਬੂਟੀ ਵੇਖੋ, ਇਹ ਲੋ ਲੋਕਾਂ ਦੇ ਸਫਾਈ ਕੀਤੀ ਆ, ਸਰਕਾਰਾਂ ਦੀਆਂ ਸਫਾਈ ਕੀਤੀ ਆ, ਕਿ ਸਫਾਈ ਕਿੱਥੋਂ ਕੀਤੀ ਆ? ਆਹ ਵੇਖੋ ਪਾਣੀ, ਆ ਪਾਣੀ ਦੇ ਹਾਲਾਤ ਵੇਖੋ।
ਕਿੰਨਾ
ਕਿੰਨਾ ਟਾਈਮ ਹੋ ਗਿਆ ਸਫਾਈ ਨੂੰ ਡਰੇਨ ਦੀ ਹੋਈ ਨੂੰ?
ਇਹਨੂੰ ਤੇ ਹੋ ਹੀ ਗਏ ਹੋਣੇ ਆ ਪੰਜ ਸੱਤ ਸਾਲ, ਨਾ ਕੋਈ ਸਫਾਈ ਹੋਈ ਆ ਨਾ ਕੋਈ।
ਅੱਛਾ, ਇਹ ਕਹਿੰਦੇ
ਤੇ ਇਹਦੇ ਜਿਹੜੇ ਆ ਜਿਹੜੇ ਪਾਣੀ ਆ ਰਿਹਾ ਆ, ਪਿੰਡ ਨੂੰ ਅਹ, ਢਾਲ ਆ ਰਿਹਾ, ਇਹ ਕਿ ਕੌਣ ਜ਼ਿੰਮੇਵਾਰ ਹੈ ਇਹਦਾ?
ਇਹ ਸਰਕਾਰਾਂ ਹੀ ਜ਼ਿੰਮੇਵਾਰ, ਹੋਰ ਕਿੰਨੇ ਕੋਈ ਕੌਣ ਜ਼ਿੰਮੇਵਾਰ ਆ ਜੀ? ਸਰਕਾਰਾਂ ਹੀ ਜ਼ਿੰਮੇਵਾਰ ਆ।
ਇਹ ਸਮੇਂ ਸਿਰ ਇਹ ਸਫਾਈ ਸਫੂਈ ਕਰਾਈ ਹੋਏ।
ਇਹ ਸਫਾਈ ਕਰਦੇ, ਬੰਨ ਬੰਨਦੇ ਤੇ ਫੇਰ ਹੀ।
ਹੁਣ ਤੁਹਾਡੇ ਤੱਕ ਕਿੰਨੀ ਕੁ ਸਹਾਇਤਾ ਪਹੁੰਚੀ ਕੋਈ ਸਰਕਾਰ?
ਨਾ ਕੋਈ ਆਇਆ, ਆਉਂਦੇ ਆ ਦਲਾਸਾ ਦੇ ਕੇ ਮੁੜ ਜਾਂਦੇ ਆ, ਇੱਥੋਂ ਹੀ ਵੇਖ ਕੇ ਫੋਟੋ ਖਿਚਾ ਕੇ ਮੁੜ ਜਾਂਦੇ ਆ।
ਇਹ ਫੋਟੋਆਂ ਤੱਕ ਹੀ ਆਉਂਦੀ ਜੀ।
ਫੋਟੋਆਂ ਦਾ ਕੀ ਆਉਂਦੇ, ਹੋਰ ਨਹੀਂ ਕੋਈ ਆਉਂਦਾ।
ਹੂੰ ਇਹ ਸਾਰਾ ਪਿੰਡ ਆਪ ਹੀ ਰਲ ਕੇ ਬੰਨ੍ਹਣ ਡਿਆ ਜੀ।
ਆਪ ਹੀ ਰਲ ਕੇ, ਆਪ ਹੀ ਸਾਰੀ ਰਾਤ ਆਪ ਬੰਨਿਆ ਵਾ ਬੰਨ, ਸਾਰੀ ਰਾਤ ਲੱਗੇ ਰਹੇ ਆ।
ਇੱਥੋਂ ਜੇ ਮਤਲਬ ਕਿ ਬੰਨ ਤੁਹਾਡਾ ਟੁੱਟ ਜਾ, ਕਿੰਨਾ ਕੁ ਨੁਕਸਾਨ ਪਿੰਡ ਦਾ ਕਿੰਨਾ
ਫਿਰ ਸਾਰਾ ਪਿੰਡ ਹੀ ਰੁੜ ਸਕਦਾ ਜੀ। ਨਾ ਕੋਈ ਜੇਸੀਬੀ ਆ, ਉਹ ਨਾ ਆਈ ਹੀ ਸਵੇਰੇ ਮਿੰਟ ਦੀ ਮਿੰਟ ਆਈ, ਉਸ ਵੇਲੇ ਜੇਸੀਬੀ ਵੀ ਲੈ ਗਏ। ਹੁਣ ਆਪਣੇ ਕੋਲੋਂ ਜੇਸੀਬੀ, ਆਪਣੇ ਕੋਲੋਂ ਪੈਸੇ ਖਰਚ ਕੇ ਆਵੇ ਜੇਸੀਬੀ ਡਾਈ ਆ, ਟਰਾਲੀਆਂ ਤੇ ਮਿੱਟੀ ਲਿਆਉਣ ਡਏ ਕਿਰਾਏ ਤੇ, ਕੋਈ ਨਹੀਂ ਆਇਆ ਜੀ।
ਪਾਣੀ ਦੇ ਹਾਲਾਤ ਕਿੱਦਾਂ ਦੇ ਆ, ਬਦਲ ਦਿਆ ਕਿ
ਪਾਣੀ ਦੇ ਵੇਖੋ, ਪਾਣੀ ਦੇ ਸਾਰੇ ਝੋਨੇ ਡੁੱਬੇ ਆ, ਕੋਈ ਝੋਨਾ ਨਹੀਂ ਨੰਗਾ, ਪਾਣੀ ਚੜ੍ਹਦਾ ਜਾਂਦਾ।
ਚੜ੍ਹਦਾ ਜਾਣ ਡਿਆ? ਕੀ ਮੰਗ ਕਰਦੇ ਸਰਕਾਰ?
ਇਹੋ ਸਰਕਾਰ ਮੰਗ ਕਰਦੇ ਆਣ ਕੇ ਵੇਖੇ ਸਾਡ ਦਾ।
ਸਰਕਾਰਾਂ ਨੂੰ ਕੋਈ ਮੰਗ ਕਰਨ ਦੀ ਆਸ ਹੈਗੀ ਕਿ ਉਹਨਾਂ ਕੋਲ ਕਿ ਨਹੀਂ ਕੋਈ?
ਨਾ ਇਹਨਾਂ ਕੋਲ ਕੋਈ ਆਸ ਨਹੀਂ ਸਾਨੂੰ, ਜੇ ਉਹ ਆਸ ਹੋਵੇ ਤੇ ਦੂਜਾ ਕੀ ਇਹਦਾ ਨਾ ਹੀ ਆਣ ਕੇ ਵੇਖਣ,
ਇਹ ਸਾਰਾ ਕੁਝ ਆਪ ਨੂੰ ਕਰਨਾ ਪੈਣਾ।
ਆਪ ਨੂੰ ਕਰਨਾ ਪੈਂਦਾ ਜੀ।
ਤੇ ਕੀ ਕੀ
ਬਹੁਤ ਮਾੜੀ ਸਥਿਤੀ ਆ ਜੀ, ਫਸਲਾਂ ਸਾਰੀਆਂ ਮਾਰੀਆਂ ਗਈਆਂ ਨੇ। ਇਹ ਤੇ ਸਰਕਾਰ ਨੂੰ ਚਾਹੀਦਾ ਸੀ ਭਈ ਫਸਲਾਂ ਦੇ ਪੈਸੇ ਜਿਹੜੇ ਆ ਉਹ ਇਹਨਾਂ ਗਰੀਬਾਂ ਦੇ ਅੱਜ ਹੀ ਦਿੱਤੇ ਜਾਂਦੇ, ਕਿਉਂਕਿ ਫਸਲ ਅੱਜ ਮਾਰੀ ਗਈ ਆ, ਕੱਲ੍ਹ ਨਹੀਂ, ਫਸਲ ਅੱਜ ਮਾਰੀ ਗਈ ਆ। ਇਹ ਜਦੋਂ ਪਾਣੀ ਲੱਥਾ, ਇਹ ਉਦੋਂ ਅਜੇ ਤਿੰਨ ਚਾਰ ਮਹੀਨੇ ਲੱਗਣੇ, ਹੋ ਸਕਦਾ ਕਣਕ ਬੀਜੀ ਜਾਵੇ ਕਿ ਨਾ ਬੀਜੀ ਜਾਵੇ। ਪਰ ਇਹ bhagwant maan ਨੂੰ ਅੱਜ ਮੁਆਇਨਾ ਕਰਨਾ ਚਾਹੀਦਾ ਇਹਨਾਂ ਪਿੰਡਾਂ ਦਾ ਆ ਕੇ।
ਸਰਕਾਰ ਨੇ ਕੀ ਉਪਰਾਲੇ ਕੀਤੇ ਆ ਇੱਥੇ?
ਭਾਜੀ, ਸਰਕਾਰ ਨੇ ਕੀ ਉਪਰਾਲੇ ਕੀਤੇ? ਕੋਈ ਵੀ ਨਹੀਂ। ਆ ਵੇਖੋ, ਆ ਪੋਪਲੈਨ ਜਿਹੜੀ ਅਸੀਂ ਕੋਲੋਂ ਲਿਆ ਕੇ ਪ੍ਰਾਈਵੇਟ ਤੇ ਲੱਗੇ ਆ ਤਗੜੇ ਹੋ ਕੇ ਬੰਨ ਮਾਰਨ। ਬੰਨ ਵੱਜੂਗਾ ਤੇ ਚਲੋ ਜਿਹੜੇ ਪਿੰਡ ਦੇ ਬਚ ਜਾਵੇ, ਬੱਚੇ ਬਚ ਜਾਣ, ਡੰਗਰ ਬਚ ਜਾਣ, ਮਾਲ ਡੰਗਰ ਦਾ ਰਾਖੀ ਜਿਹੜੀ ਹੈ ਇਹਦੀ ਹੋ ਸਕੇ।
ਇੱਥੇ ਸਾਡੇ ਅੱਜ ਹੀ ਆ ਪਾਣੀ ਆਇਆ ਤਾਜ਼ਾ ਸਵੇਰੇ ਜੀ, ਤੇ ਪਾਣੀ ਬਹੁਤ ਤੇਜ਼ ਆ ਰਿਹਾ ਜੀ ਅੱਜ।
ਕਿੰਨਾ ਕੁ ਏਰੀਆ ਹੈ?
ਤੇ ਆ ਪਾਣੀ ਘੱਟ ਘੱਟ ਜਿਹੜੇ ਨੀਵੀਂ ਥਾਂ ਉੱਥੇ ਛੇ ਛੇ ਸੱਤ ਸੱਤ ਫੁੱਟ ਪਾਣੀ ਆ, ਤੇ ਹੁਣ ਇਸ ਵਕਤ ਇੱਥੇ ਤਿੰਨ ਚਾਰ ਫੁੱਟ ਪਾਣੀ ਹੈਗਾ ਡਰਾਉਣ ਲੱਗੇ ਵੀ। ਤੇ ਪਰ ਸਾਡੇ ਕੋਲ ਘੱਟੋ ਘੱਟ ਇਹ ਦੋ ਹਜ਼ਾਰ ਕਿੱਲਾ ਤੇ ਇਹ ਇਹ ਪਿੰਡ ਕੱਕੜ ਦਾ ਤੇ ਇੱਕ ਹਜ਼ਾਰ ਕਿੱਲਾ ਮੰਝ ਇਹ ਪਿੰਡ ਦਾ ਜੇ।
ਕਿੰਨੀ ਕੁ ਫਸਲ ਫਸਲ ਡੁੱਬ ਚੁੱਕੀ ਹੈ ਤੇ ਅਗਲੇ ਬੰਨੇ ਪਾਣੀ ਜਾਂਦਾ ਕਿ ਨਹੀਂ? ਅੱਗੋਂ ਢਾਹ ਲੱਗ ਗਈ ਇਹਦੀ।
ਨਹੀਂ ਕੋਈ ਪਾਣੀ ਜਾਂਦਾ, ਪਰ ਫਿਰ ਵੀ ਜਿਹੜਾ ਦਰਿਆ ਨਾ ਉਹ ਤਾਂ ਪਾਣੀ ਜ- ਹੋ ਹੋ ਗਿਆ ਜ਼ਿਆਦਾ ਓਵਰ ਹੋ ਗਿਆ, ਹੋ ਗਿਆ ਪਾਣੀ ਇਹ। ਤੇ ਦਰਿਆ ਆਪਣਾ ਪਾਣੀ ਖਿੱਚਣ ਡਿਆ ਜਿੰਨਾ ਹੈਗਾ ਜੀ।
ਪ੍ਰਸ਼ਾਸਨ ਵੱਲੋਂ ਕੋਈ ਪਹੁੰਚੇ ਕਿ ਨਹੀਂ ਅਧਿਕਾਰੀ ਕੋਈ?
ਨਹੀਂ, ਸਵੇਰੇ ਆਏ ਆ, ਜਸਦੀ ਮੈਂ ਆਏ ਸਵੇਰੇ। ਹਾਂ, ਤਾਂ ਉਹ ਵੇਖ ਕੇ ਸਾਰਾ ਉਹ ਇਹ ਬਾਅਦ ਚ ਮੁੜ ਕੇ ਉਹ ਨਹੀਂ ਆਇਆ। ਤਾਂ ਜਿਹੜਾ ਬੰਨ ਵੱਜਾ ਇਹ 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 ਪਿੰਡ ਵਾਲਾ ਬੱਧਾ ਬਾਰੇ ਸਾਰਾ ਜਿਹੜਾ ਬੱਧਾ ਵਾ ਇਹ ਟਰੈਕਟਰਾਂ ਨਾਲ ਸਾਰਾ। ਹਾਂ, ਇਹ ਵੀ ਪਾਣੀ ਬਹੁਤ ਤੇਜ਼ ਆ ਰਿਹਾ ਅਜੇ, ਹੋਰ ਸੰਭਾਵਨਾ ਇਹਦੀ ਹੈਗੀ ਆਉਣ ਦੀ, ਆਊਗਾ ਪਾਣੀ ਹੋਰ। ਜੇ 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 ਨਾ ਆਇਆ ਤੇ ਫਿਰ ਪਾਣੀ ਪੰਜ ਪੰਜ ਛੇ ਛੇ ਫੁੱਟ ਪਾਣੀ ਹੋਰ ਆ ਸਕਦਾ ਵਾ। ਇਹ ਹਾਂਜੀ ਡੁੱਬ ਗਿਆ ਜੀ, ਅਠਾਸੀ ਹੜ੍ਹ ਬਣ ਜਾਣਾ ਪੂਰਾ ਜੀ, ਅਠਾਸੀ ਵਾਲਾ ਕੰਮ ਬਣ ਜਾਣਾ ਜੀ।
ਫਸਲਾਂ ਸਾਰੀਆਂ ਡੁੱਬ ਗਈਆਂ।
ਤੇ ਅਠਾਸੀ ਵਾਲਾ ਕੰਮ ਬਣ ਬਣ ਰਿਹਾ ਪੱਕਾ ਜੀ। ਇਹ ਪਾਣੀ ਬਹੁਤ ਤੇਜ਼ ਆ ਰਿਹਾ ਜੀ, ਅਬ ਅਬ ਬਹੁਤ ਪਾਣੀ ਤੇਜ਼ ਆ ਰਿਹਾ, ਪੂਰਾ ਤੇਜ਼, ਫੁੱਲ ਤੇਜ਼ ਤੇਜ਼ ਆ ਰਿਹਾ।
ਲੋਕ ਘਰਾਂ ਘਰਾਂ ਦੇ ਵਿੱਚ ਹੈਗੇ ਇੱਥੇ ਕਿ ਹੈਗੇ
ਨਹੀਂ ਤਾਂ ਘਰ ਨਹੀਂ, ਇਹ ਤਾਂ ਜ਼ਮੀਨ ਸਾਰੀ ਹੈਗੀ ਆ, ਬਸ ਡੇ ਡੇਰੇ ਹੈਗੇ ਆ, ਪਿੰਡ ਮੰਝਦੇ ਹੈਗੇ ਆ, ਆਪ ਹੈਗੇ ਘਰ ਹੈਗੇ ਆ, ਉਹ ਪਿੰਡ ਮੰਝਦੇ ਉਹ ਡੁੱਬ ਗਏ ਆ।
ਜ਼ਮੀਨ ਹੀ?
ਹਾਂਜੀ, ਇਹ ਬਹੁਤ ਜਿਹੜੇ ਹਾਲਾਤ ਉਹ ਮਾੜੇ ਆ।
ਜੋ ਸਾਡੇ ਹੁਣ ਫਲੱਡ ਆਇਆ ਹੈ, ਇਹ ਅਠਾਸੀ ਦੇ ਵਿੱਚ ਇਸ ਤਰ੍ਹਾਂ ਆਇਆ ਸੀ, ਇਸ ਤਰ੍ਹਾਂ ਅਠਾਸੀ ਨੁਕਸਾਨ ਹੋਇਆ ਸੀ। ਇਹ ਦੋ ਚਾਰ ਦਿਨ ਲੋਕਾਂ ਨੂੰ ਹੈਗਾ ਸੀ ਵੀ ਸਾਡੇ ਇੱਥੇ ਕੋਈ ਪਾਣੀ ਨਹੀਂ ਹੈਗਾ, ਦਰਿਆ ਦੇ ਨੀਵਾਂ ਪਾਣੀ ਵਗਦਾ ਹੈ, ਪਰ ਕੱਲ੍ਹ ਰਾਤ ਤੋਂ ਜੋ ਪਾਣੀ ਆਇਆ ਹੈ ਉਹਨੇ ਸਾਰੀ ਤਬਾਹੀ ਮਚਾ ਦਿੱਤੀ ਆ। ਸਾਡੇ ਇੱਥੇ ਹਜ਼ਾਰਾਂ ਏਕੜ ਜਿਹੜੀ ਫਸਲ ਆ ਬਿਲਕੁਲ ਉਹ ਤਬਾਹ ਹੋ ਗਈ ਆ। ਪਾਣੀ ਉੱਪਰ ਖਲੋਤਾ, ਦਸ ਦਸ ਫੁੱਟ ਪਾਣੀ ਖਲੋਤਾ, ਕਿਤੇ ਪੰਜ ਛੇ ਫੁੱਟ ਖਲੋਤਾ। ਇਸ ਕਰਕੇ ਇੱਥੇ ਸਿਆਸੀ ਲੀਡਰ ਵੀ ਆਏ ਆ, ਮਹਿਕਮੇ ਦੇ ਵੀ ਆਏ ਆ। ਅਸੀਂ ਇਹ ਸਾਰਿਆਂ ਤੋਂ ਮੰਗ ਕਰਦੇ ਹਾਂ ਵੀ ਇੱਥੇ ਜਿਹੜਾ ਇਹ ਡੀ ਸੀ ਸਾਹਿਬ ਤੋਂ ਵੀ ਮੰਗ ਕਰਦੇ ਹਾਂ ਵੀ ਗਰਦੌਰੀ ਕਰਵਾ ਕੇ ਇਹਦਾ ਜਿਹੜਾ ਲੋਕਾਂ ਨੂੰ ਮੁਆਵਜ਼ਾ ਬਣਦਾ ਉਹ ਦਿੱਤਾ ਜਾਵੇ, ਜ- ਜਦੋਂ ਕਿ ਲੋਕਾਂ ਦਾ ਦਸ ਦਸ ਪੰਦਰਾਂ ਪੰਦਰਾਂ ਹਜ਼ਾਰ ਤੋਂ ਤਾਂ ਖਰਚਾ ਆ ਗਿਆ ਉੱਪਰ। ਹਾਂਜੀ, ਅਤੇ ਇਸ ਕਰਕੇ ਸਾਰੇ ਅਸੀਂ ਇਹ ਮੰਗ ਕਰਦੇ ਹਾਂ ਵੀ ਜਿਹੜਾ ਇਹ ਸਾਡਾ ਆ ਨੁਕਸਾਨ ਹੋਇਆ ਇਹਦਾ ਮੁਆਵਜ਼ਾ ਦਿੱਤਾ ਜਾਵੇ। ਬਾਕੀ ਇੱਥੇ ਪਿੰਡ ਦੇ ਨੌਜਵਾਨ ਜਿਹੜੇ ਆ ਉਹ ਬੰਨ੍ਹ 'ਤੇ ਲੱਗੇ ਆ, ਬੰਨ੍ਹ ਬਣਾਉਣ ਦੇ ਆ, ਪਿੰਡ ਨੂੰ ਪਾਣੀ ਆਉਣ ਦਿਆ। ਬੜੇ ਰਾਤ ਦੇ ਜੰਗੀ ਪੱਧਰ ਲੱਗੇ, ਸਾਰੀ ਰਾਤ ਹੀ ਲੱਗੇ ਰਹੇ ਆ ਬੰਨ੍ਹ ਬਣਾਉਣ ਵਾਸਤੇ। ਬਾਕੀ ਬਾਬਾ ਜੀ ਸਤਨਾਮ ਸਿੰਘ ਜੀ, ਬਾਬਾ ਸੁੱਚਾ ਸਿੰਘ ਜੀ, ਮਹਾਂਪੁਰਖ ਜਿਹੜੇ ਰਾਮਟਾਲੀ ਸਾਹਿਬ ਵਾਲੇ ਆ, ਉਹ ਵੀ ਉਹਨਾਂ ਦਾ ਬਹੁਤ ਯੋਗਦਾਨ ਆ। ਉਹਨਾਂ ਨੇ ਆਪਣੇ ਟਰੈਕਟਰ ਟਰਾਲੀਆਂ ਨਾਲ ਲਾਏ ਆ, ਨਾਲ ਸੇਵਾ ਕਰਨ ਦੇ ਆ, ਲੰਗਰ ਪ੍ਰਸ਼ਾਦੇ ਦੀ ਸੇਵਾ ਕਰਨ ਦੇ ਆ। ਬਾਬੇ ਆਪ ਖੁਦ ਇੱਥੇ ਬੈਠੇ ਆ ਅਤੇ ਪਿੰਡ ਦੇ ਸੇ- ਸੇਵਾ ਕਰਾਉਂਦੇ ਆ ਅਤੇ ਮਿੱਟੀ ਪਵਾਉਂਦੇ ਆ, ਅਤੇ ਇਸ ਕਰਕੇ ਜਿਹੜਾ ਬੰਨ੍ਹ ਬਚਾਇਆ। ਬਾਕੀ ਕੋਈ ਸਿਆਸੀ ਜਿਹੜੇ ਆ ਅਤੇ ਜਾਂ ਕੋਈ ਸਰਕਾਰ ਦਾ ਉਹ ਨੁਮਾਇੰਦੇ ਨੇ ਇੱਥੇ ਸਾਡਾ ਕੁਝ ਨਹੀਂ ਇਹਨਾਂ ਕੋਈ ਕੀਤਾ, ਸਾਰੇ ਆਉਂਦੇ ਫੇਰੇ ਮਾਰ ਕੇ ਚਲੇ ਜਾਂਦੇ ਆ। ਬਾਕੀ ਸਰਕਾਰੀਆ ਸਾਹਿਬ ਆਏ ਇੱਥੇ, ਐਮ ਐਲ ਏ ਹਲਕਾ ਰਾਜਾ ਸਾਂਸੀ, ਉਹ ਕੋਈ ਆਪਣੀ ਜਿਹੜੀ ਆ ਮਦਦ ਕਰਕੇ ਗਏ ਆ ਤਾਂ ਅੱਗੇ ਵੀ ਭਰੋਸਾ ਦੇ ਗਏ ਵੀ ਅਸੀਂ ਜੋ ਤੁਹਾਨੂੰ ਲੋੜ ਹੋਊਗਾ ਉਹ ਮਦਦ ਕਰਾਂਗੇ।
ਸਰਕਾਰ ਵੱਲੋਂ ਵੀ ਕੋਈ ਟੀਮ ਭੇਜੀ ਗਈ ਹੈ ਇੱਥੇ?
ਇਹ ਪਿੰਡ ਕੱਕੜ 'ਚ?
ਸਰਕਾਰ ਵੱਲੋਂ ਟੀਮ ਆਏ ਆ, ਜੇਈ ਸਾਹਿਬ ਆਏ ਆ ਇਰੀਗੇਸ਼ਨ ਵਾਲੇ, ਪਰ ਉਹਨਾਂ ਦਾ ਕੋਈ ਨਹੀਂ ਦ- ਅ, ਯੋਗਦਾਨ ਹੈਗਾ ਫਿ- ਫਿਰਨ ਦਾ। ਬਾਕੀ ਉਹਨਾਂ ਨੇ ਸਾਡਾ ਕੋਈ ਕੰਮ ਕਾਰ ਕੋਈ ਨਹੀਂ ਕੀਤਾ ਇੱਥੇ।
ਸੋ ਦੱਸ ਦਈਏ ਕਿ ਲਗਾਤਾਰ ਮੀਂਹ ਨੇ ਚਾਰੇ ਪਾਸੇ ਤਬਾਹੀ ਮਚਾਈ ਹੋਈ ਹੈ, ਚਾਰੇ ਪਾਸੇ ਹੜ੍ਹ ਆ ਚੁੱਕੇ ਨੇ, ਜਿਸ ਕਰਕੇ ਲੋਕਾਂ ਦਾ ਜਨਜੀਵਨ ਕਾਫੀ ਪ੍ਰਭਾਵਿਤ ਹੋ ਰਿਹਾ ਹੈ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।